ਸਭ ਤੋਂ ਪਹਿਲਾਂ ਤੇ ਜੀ ਇਸ Patiala ਜ਼ਿਲ੍ਹੇ ਦੇ ਵਿੱਚ ਸਾਡੇ ਇਤਿਹਾਸਕ ਗੁਰਦੁਆਰਾ ਕਰਹਾਲੀ ਸਾਹਿਬ, ਜਿਹੜੀ ਕਿ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਤੇ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਧਰਤੀ ਆ, ਉੱਥੇ ਨਤਮਸਤਕ ਹੋਏ ਆ, ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ। ਇਹ ਜਿਹੜੀ ਤੁਸੀਂ ਰੋਡ ਦੀ ਗੱਲ ਕਰ ਰਹੇ ਹੋ, ਇਹ Patiala ਤੋਂ ਸਮਾਣਾ ਵਾਇਆ ਡਕਾਲਾ ਕਰਹਾਲੀ ਰੋਡ ਜਿਹੜੀ ਆ, ਇਹ ਬੜੇ ਲੰਬੇ ਸਮੇਂ ਤੋਂ ਇਹਦੀ ਮੰਗ ਸੀਗੀ ਕਿ ਇਹਨੂੰ ਰਿਪੇਅਰ ਕਰਾਇਆ ਜਾਵੇ, ਠੀਕ ਕੀਤਾ ਜਾਵੇ।
ਹੱਥ ਨਾਲ ਹਿਲਾਣਾ, ਮੋਢਾ ਹਟਾ।
ਸਾਡੇ ਮਾਨਯੋਗ ਮੰਤਰੀ ਸਾਹਿਬ ਸਰਦਾਰ ਚੇਤਨ ਸਿੰਘ ਜੀ ਜੌੜਾ ਮਾਜਰਾ ਸਾਹਿਬ, ਸਰਦਾਰ ਹਰਮੀਤ ਸਿੰਘ ਜੀ ਪਠਾਨ ਮਾਜਰਾ, ਜਿਹੜੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਨੇ, ਇਹਨਾਂ ਦੀਆਂ ਕੋਸ਼ਿਸ਼ਾਂ ਦੇ ਨਾਲ ਅਸੀਂ ਇਸ ਸੜਕ ਦਾ ਪ੍ਰੋਸੀਜਰ ਜਿਹੜਾ ਸੀਗਾ ਇਹਨੂੰ ਬਣਾਉਣ ਦਾ ਸ਼ੁਰੂ ਕੀਤਾ ਔਰ ਇਹਨੂੰ ਅਸੀਂ ਕੋਈ ਬਾਰਾਂ ਕਰੋੜ ਤੇ ਇਕਹੱਤਰ ਲੱਖ ਰੁਪਏ ਦੀ ਲਾਗਤ ਦੇ ਨਾਲ ਅੱਜ ਇਹਨੂੰ ਸ਼ੁਰੂ ਕਰਨ ਜਾ ਰਹੇ ਹਾਂ। ਲਗਭਗ ਚੌਦਾਂ ਕੁ ਕਿਲੋਮੀਟਰ ਰੋਡ ਇਹ ਜਿਹੜੀ ਆ ਉਹ ਬਣਦੀ ਆ ਔਰ ਅਸੀਂ ਇਹਨੂੰ ਲਗਭਗ ਸੱਤ ਅੱਠ ਮਹੀਨੇ ਦੇ ਵਿੱਚ ਕੰਪਲੀਟ ਕਰਕੇ ਇਸ ਇਲਾਕੇ ਦੇ ਲੋਕਾਂ ਦੇ ਸਪੁਰਦ ਜਿਹੜੀ ਆ ਉਹ ਕਰ ਦਿਆਂਗੇ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਇੱਕ ਵਿਜ਼ਨ ਆ ਕਿ ਅਸੀਂ ਪੰਜਾਬ ਦੇ ਵਿੱਚ ਕੋਈ ਵੀ ਰੋਡ ਜਿਹੜੀ ਆ ਉਹਨੂੰ ਅਸੀਂ ਰਿਪੇਅਰ ਤੋਂ ਬਗੈਰ ਨਹੀਂ ਰਹਿਣ ਦੇਣਾ। ਜਿੱਥੇ ਸੜਕ ਚੌੜੀ ਕਰਨ ਦੀ ਲੋੜ ਪਏਗੀ ਉੱਥੇ ਚੌੜੀਆਂ ਕੀਤੀਆਂ ਜਾਣਗੀਆਂ ਸੜਕਾਂ, ਜਿੱਥੇ ਕੋਈ ਉਹਦੀ ਰਿਪੇਅਰ ਦਾ ਹੈਗਾ ਆ ਸੰਬੰਧ ਉਹ ਰਿਪੇਅਰ ਕੀਤੀ ਜਾਊਗੀ, ਜਿੱਥੇ ਨਵੀਂ ਬਣਾਉਣ ਦੀ ਗੱਲ ਆ ਉਹ ਨਵੀਂ ਬਣਾਈ ਜਾਊਗੀ। ਮੈਨੂੰ ਹੁਣੇ ਹੀ ਐਮਐਲਏ ਸਾਹਿਬ ਕਹਿ ਰਹੇ ਸੀ ਕਿ ਜਿੱਥੇ ਜਿੱਥੇ ਵੀ ਸਾਡੇ ਵਿੱਚ ਕੋਈ ਸ਼ਹਿਰ ਆਉਂਦੇ ਨੇ ਉਹਨਾਂ ਦੇ ਦੁਆਲੇ ਅਸੀਂ ਟਾਈਲਿੰਗ ਲਾ ਕੇ ਉਹ ਉਹਨਾਂ ਕੁ ਏਰੀਆ ਜਿਹੜਾ ਆ ਉਹਨੂੰ ਹੋਰ ਵੀ ਸਟਰੈਂਥਨ ਜਿਹੜਾ ਆ ਉਹ ਕਰਾਂਗੇ।
ਜਿਹੜੇ ਗੋਲੇਵਾਲ ਹੂੰ
ਗੋਲਾ ਚੀਕਾ ਰੋਡ ਜੀ ਜਿਹੜੀ ਕਿ ਉਹ ਤੇ ਲਗਭਗ ਚੌਵੀ ਕਿਲੋਮੀਟਰ ਆ ਰੋਡ, ਉਹਦੀ ਵੀ ਹਾਲਾਤ ਜਿਹੜੀ ਆ ਉਹ ਕਾਫੀ ਖਸਤਾ ਆ। ਉਹਨੂੰ ਵੀ ਅੱਜ ਅਸੀਂ ਜਿਹੜਾ ਆ ਉਹ ਲਗਭਗ ਤੇਈ ਕਰੋੜ ਦੀ ਅਮਾਉਂਟ ਦੇ ਨਾਲ ਉਹਨੂੰ ਵੀ ਅੱਜ ਸ਼ੁਰੂ ਕਰਨ ਜਾ ਰਹੇ ਹਾਂ। ਉਹਨੂੰ ਵੀ ਲਗਭਗ ਸੱਤ ਅੱਠ ਮਹੀਨੇ ਦੇ ਵਿੱਚ ਜਿਹੜਾ ਉਹ ਕੰਪਲੀਟ।
ਪੰਜਾਬ 'ਚ ਜਿਹੜੀ ਸੜਕਾਂ ਕੇ ਪ੍ਰੋਜੈਕਟ ਹੈ, ਕਿੰਨਾ ਮੰਨ ਲਓ ਚੱਲ ਰਿਹਾ ਹੈ?
ਹਾਂਜੀ, ਦੇਖੋ ਸਾਡੇ ਕੋਲ ਵੱਖ-ਵੱਖ ਸਕੀਮਾਂ ਨੇ, ਕੋਈ ਰੋਡ ਸਾਡੀਆਂ ਨਬਾਰਡ ਦੇ ਵਿੱਚ ਚੱਲ ਰਹੀਆਂ ਨੇ, ਕੋਈ ਸੀ ਆਰ I F 'ਚ ਨੇ, ਕੋਈ ਸਾਡੀਆਂ ਵੱਖ-ਵੱਖ ਹੈੱਡ ਨੇ, ਕੋਈ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਦੇ ਵਿੱਚ ਨੇ।
ਪੰਜਾਬ ਦੀ ਸੜਕਾਂ ਦੇ ਜਿਹੜੇ ਪ੍ਰੋਜੈਕਟ ਚਲਾ ਰਹੇ ਹੋ ਤੁਸੀਂ?
ਸੋ ਅਸੀਂ ਲਗਭਗ ਜਿਹੜੀ ਵੀ ਰੋਡ ਪੰਜ ਸਾਲ ਦਾ ਸਮਾਂ ਜਿਹਨੂੰ ਹੋ ਜਾਂਦਾ ਹੈ ਉਹਨੂੰ ਅਸੀਂ ਉਸੇ ਵੇਲੇ ਆਪਣੇ ਕਿਸੇ ਨਾ ਕਿਸੇ ਪ੍ਰੋਗਰਾਮ ਦੇ ਵਿੱਚ ਲੈ ਕੇ ਉਹਨੂੰ ਜਿਹੜਾ ਉਹ ਰਿਪੇਅਰ ਕਰਨਾ ਸ਼ੁਰੂ ਕਰ ਦਿੰਦੇ ਹਾਂ। ਸੋ ਲਗਭਗ ਜਿੰਨੀਆਂ ਵੀ ਰੋਡਸ ਜਿਨ੍ਹਾਂ ਨੂੰ ਪੰਜ ਸਾਲ ਗੁਜ਼ਰ ਚੁੱਕੇ ਨੇ ਜਾਂ ਪੰਜ ਸਾਲ ਹੋ ਗਏ ਨੇ, ਉਹ ਅਸੀਂ ਸਾਰੀਆਂ ਸੜਕਾਂ ਕਿਸੇ ਨਾ ਕਿਸੇ ਪ੍ਰੋਗਰਾਮ ਦੇ ਵਿੱਚ ਲੈ ਲਈਆਂ।
ਜਿਹੜੀ ਸੜਕਾਂ ਬਰਸਾਤਾਂ ਕਰਕੇ ਟੁੱਟ ਗਈਆਂ, ਖਾਸ ਕਰ ਸ਼ੁਤਰਾਣੇ ਹਲਕੇ ਵਿੱਚ?
ਦੇਖੋ ਦੇਖੋ ਇਹ ਵੀ ਰੋਡ ਜਿਹੜੀ ਆ ਇਹ ਬਰਸਾਤਾਂ ਦੇ ਵਿੱਚ ਹੀ ਜ਼ਿਆਦਾ ਖਰਾਬ ਹੋਈ ਸੀਗੀ। ਸੋ ਸ਼ੁਤਰਾਣਾ ਹਲਕੇ ਦੇ ਵਿੱਚ ਵੀ ਜਿਹੜੀਆਂ ਨੇ ਫਲੱਡ ਕਰਕੇ ਕਾਫੀ ਰੋਡਸ ਡੈਮੇਜ ਹੋਈਆਂ ਨੇ। ਉਹਦੇ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੱਖਰਾ ਫੰਡ ਜਿਹੜਾ ਉਹ ਰੱਖਿਆ। ਅਸੀਂ ਉਸ ਫੰਡ ਦੇ ਵਿੱਚੋਂ ਜਿਹੜੀਆਂ ਸੜਕਾਂ ਫਲੱਡ ਦੇ ਰਾਹੀਂ ਖਰਾਬ ਹੋਈਆਂ ਨੇ, ਉਹਨਾਂ ਨੂੰ ਵੀ ਰਿਪੇਅਰ ਕਰ ਰਹੇ।
ਜਿਹੜੇ ਸੜਕਾਂ ਟੋਲ ਖਤਮ ਹੋ ਗਏ ਹੈ, ਉਹ ਸੜਕਾਂ ਆਪਾਂ ਬਣਾਓਗੇ ਜਿਹੜੀ ਮੰਨ ਲਓ?
ਦੇਖੋ, ਲਗਭਗ ਗਿਆਰਾਂ ਟੋਲ ਅਸੀਂ ਪੰਜਾਬ ਦੇ ਵਿੱਚ ਜਿਹੜੇ ਨੇ ਉਹ ਖਤਮ ਕਰ ਦਿੱਤੇ ਨੇ ਔਰ ਉਹਨਾਂ ਦਾ ਜ਼ਿੰਮੇਵਾਰੀ ਜਿਹੜੀ ਆ ਉਹ ਹੁਣ ਸਾਡੀ ਆਪਣੀ ਆ, ਉਹਨੂੰ ਰਿਪੇਅਰ ਕਰਨ ਦੀ, ਉਹਨੂੰ ਠੀਕ ਕਰਨ ਦੀ, ਅਸੀਂ ਖੁਦ ਉਹਨਾਂ ਨੂੰ ਠੀਕ ਕਰਾਂਗੇ।
ਓਕੇ।
ਦੇਖੋ, ਜੇ ਟੋਟਲ ਅਸੀਂ ਦੇਖੀਏ ਤੇ ਇਹਨਾਂ ਦੋਨਾਂ ਰੋਡਸ ਦੀ ਜਿਹੜੀ ਆ ਉਹ ਲਾਗਤ ਕੋਈ ਛੱਤੀ ਕੁ ਲੱਖ ਛੱਤੀ ਕੁ ਕਰੋੜ ਰੁਪਇਆ ਸੀਗੀ ਤੇ ਉਹ ਜਿਹੜੀ ਰੋਡ ਆ ਕੋਰਹਾਲੂ ਵਾਲੀ, ਉਹ ਤਾਂ ਅਸਾਂ ਸ਼ੁਰੂ ਕੀਤੀ ਅੱਜ। ਇਹ ਥੋੜੀ ਬਣ ਕੇ ਤਿਆਰ ਵੀ ਹੋ ਗਈ ਆ, ਥੋੜੀ ਜਿਹੀ ਰਹਿ ਗਈ ਆ। ਇਹਦੇ ਵਾਸਤੇ ਅਸੀਂ ਪੱਚੀ ਕਰੋੜ ਸੰਤਾਲੀ ਲੱਖ ਰੁਪਇਆ ਜਿਹੜਾ ਉਹ ਦਿੱਤਾ ਸੀਗਾ ਔਰ ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਆ ਕਿ ਇਸ ਰੋਡ ਨੂੰ ਪੂਰੀ ਤਰ੍ਹਾਂ ਮਜ਼ਬੂਤ ਬਣਾ ਕੇ ਵੀ ਸਾਡਾ ਛੇ ਕਰੋੜ ਰੁਪਇਆ ਜਿਹੜਾ ਹੈ ਇਸ ਰੋਡ ਦੇ ਵਿੱਚੋਂ ਬਚ ਗਿਆ। ਉੱਨੀ ਕਰੋੜ ਤੇ ਉਨੱਤੀ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਗੁੱਲਾ ਚੀਕਾ ਰੋਡ ਜਿਹੜੀ ਆ ਇਹ ਤਿਆਰ ਹੋਈ ਆ। ਥੋੜਾ ਜਿਹਾ ਪੋਰਸ਼ਨ ਰਹਿ ਗਿਆ। ਮੈਂ ਆਪਣੇ ਐਮਐਲਏ ਸਾਹਿਬ ਤੇ ਮੰਤਰੀ ਸਾਹਿਬ ਨਾਲ ਆ ਰਿਹਾ ਸੀਗਾ ਤੇ ਮੈਂ ਉਸੇ ਰੋਡ ਤੋਂ ਲੰਘ ਕੇ ਆਇਆ। ਮੈਂ ਕਿਹਾ ਇਹਦੇ ਉੱਤੇ ਉਹ ਐਜ ਮਾਰਕਿੰਗ ਕਿਉਂ ਨਹੀਂ ਕੀਤੀ ਅਜੇ, ਮਤਲਬ ਸਾਈਡਾਂ ਤੇ ਤੇ ਵਿਚਕਾਰ ਸੈਂਟਰਲ ਲਾਈਨ ਤੇ? ਉਹ ਮੈਨੂੰ ਦੱਸਿਆ ਗਿਆ ਕਿ ਅਜੇ ਇਹਦੇ ਉੱਤੇ ਇੱਕ ਲੇਅਰ ਹੋਰ ਪੈਣੀ, ਪੀਸੀ ਪੈਣੀ ਅਜੇ। ਜਦ ਕਿ ਮੈਨੂੰ ਲੱਗ ਰਿਹਾ ਸੀਗਾ ਕਿ ਰੋਡ ਬਹੁਤ ਮਜ਼ਬੂਤ ਆ, ਸ਼ਾਇਦ ਕਮੀ ਰਹਿ ਗਈ ਹੋਊਗੀ ਐਜ ਮਾਰਕਿੰਗ ਕਰਨ ਦੀ। ਸੋ ਇਸ ਗੱਲ ਦੀ ਹੋਰ ਵੀ ਖੁਸ਼ੀ ਹੋਈ ਕਿ ਅਜੇ ਇੱਕ ਲੇਅਰ ਵੀ ਹੋਰ ਪੈਣੀ ਆ, ਆਲਰੇਡੀ ਸੜਕ ਜਿਹੜੀ ਆ ਮਜ਼ਬੂਤ ਬਣ ਚੁੱਕੀ ਆ। ਸੋ ਇਹ ਸਾਰਾ ਹੀ ਜਿਹੜੇ ਸਾਡੇ ਐਮਐਲਏ ਸਾਹਿਬ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਦੀਆਂ ਇੱਕ ਖਾਸ ਹਦਾਇਤਾਂ ਨੇ ਕਿ ਅਸੀਂ ਜਿਹੜੇ ਵੀ ਜਿੰਨੇ ਵੀ ਮਹਿਕਮੇ ਨੇ ਪੰਜਾਬ ਸਰਕਾਰ ਦੇ, ਅਸੀਂ ਇਹਨਾਂ ਦੇ ਵਿੱਚ ਇਮਾਨਦਾਰੀ ਦੇ ਨਾਲ ਕੰਮ ਕਰਨਾ ਹੈ, ਮਜ਼ਬੂਤੀ ਦੇ ਨਾਲ ਕੰਮ ਕਰਨਾ ਹੈ। ਔਰ ਇਹ ਉਹ ਰੋਡਸ ਨਹੀਂ ਆ ਜਿਹੜੀਆਂ ਕਿ ਪਿਛਲੀਆਂ ਸਰਕਾਰਾਂ ਵੇਲੇ ਬਣਦੀਆਂ ਸੀਗੀਆਂ ਔਰ ਬਣਨ ਤੋਂ ਬਾਅਦ ਕੁਝ ਸਮੇਂ ਬਾਅਦ ਹੀ ਜਿਹੜੀਆਂ ਉਹਦੇ ਵਿੱਚ ਟੋਏ ਪੈ ਜਾਂਦੇ ਸੀਗੇ, ਟੁੱਟ ਜਾਂਦੀਆਂ ਸੀਗੀਆਂ, ਪੈਚ ਵਰਕ ਦੇ ਵਿੱਚ ਹੀ ਲੱਗੇ ਰਹਿੰਦੇ ਹੁੰਦੇ ਸੀਗੇ। ਸੋ ਅਸੀਂ ਇਹਨਾਂ ਰੋਡਸ ਨੂੰ ਮਜ਼ਬੂਤੀ ਨਾਲ ਬਣਾ ਰਹੇ ਹਾਂ ਔਰ ਇਸ ਰੋਡ ਦੇ ਉੱਤੇ ਜਿਹੜੇ ਕੰਟਰੈਕਟਰ ਨੇ, ਠੇਕੇਦਾਰ ਨੇ, ਜਿਨ੍ਹਾਂ ਨੂੰ ਇਹਦਾ ਕੰਮ ਦਿੱਤਾ ਗਿਆ ਸੀਗਾ, ਉਹਨੂੰ ਪੰਜ ਸਾਲ ਉਹਦੀ ਮੇਨਟੇਨੈਂਸ ਕਰਨ ਦਾ ਵੀ ਨਾਲ ਹੀ ਉਹਦੇ ਤੇ ਜ਼ਿੰਮੇਵਾਰੀ ਜਿਹੜੀ ਆ ਉਹ ਪਾਈ ਗਈ, ਕਿਉਂਕਿ ਅਦਰਵਾਈਜ਼ ਕੀ ਹੁੰਦਾ ਹੈ ਕਿ ਜਿਹੜੇ ਠੇਕੇਦਾਰ ਹੁੰਦੇ ਨੇ ਉਹ ਆਪਣਾ ਕੰਮ ਖਤਮ ਕਰਕੇ ਪੈਸੇ ਲੈ ਕੇ ਤੇ ਚਲੇ ਜਾਂਦੇ ਨੇ, ਉਸ ਤੋਂ ਬਾਅਦ ਉਹਦਾ ਕੋਈ ਵਾਲੀ ਵਾਰਸ ਨਹੀਂ ਰਹਿੰਦਾ। ਸੋ ਅਸੀਂ ਨਾਲ ਹੀ ਜ਼ਿੰਮੇਵਾਰੀ ਫਿਕਸ ਕੀਤੀ ਹੈ ਕਿ ਜੇ ਪੰਜ ਸਾਲ ਇਸ ਰੋਡ ਦੇ ਉੱਤੇ ਕੋਈ ਮੁਸ਼ਕਲ ਆਈ ਤੇ ਤੁਸੀਂ ਇਹਨੂੰ ਬਣਾਓਗੇ। ਸੋ ਇਹਦੇ ਨਾਲ ਫਾਇਦਾ ਇਹ ਨਿਕਲਿਆ ਕਿ ਠੇਕੇਦਾਰ ਸ਼ੁਰੂ ਤੋਂ ਹੀ ਉਹਨੂੰ ਮਜ਼ਬੂਤੀ ਦੇ ਨਾਲ ਉਹਨਾਂ ਨੇ ਬਣਾਉਣਾ ਸ਼ੁਰੂ ਕਰ ਦਿੱਤਾ, ਮਜ਼ਬੂਤੀ ਦੇ ਨਾਲ ਇਹਦਾ ਕੰਮ ਹੋਣਾ ਸ਼ੁਰੂ। ਬਿਜਲੀ ਦੇਖੋ, ਬਿਜਲੀ ਦੇ ਖੇਤਰ ਦੇ ਵਿੱਚ ਅਸੀਂ ਇਸ ਵਾਰੀ ਪੰਦਰਾਂ ਹਜ਼ਾਰ ਤਿੰਨ ਸੌ ਪੱਚੀ ਮੈਗਾਵਾਟ ਬਿਜਲੀ ਜਿਹੜੀ ਆ ਪੰਜਾਬ ਦੀ ਲੋਕਾਂ ਨੂੰ ਦਿੱਤੀ ਆ। ਉਹਦੇ ਵਿੱਚ ਚਾਹੇ ਸਾਡਾ ਐਗਰੀਕਲਚਰ ਫੀਲਡ ਹੋਵੇ, ਚਾਹੇ ਇੰਡਸਟਰੀ ਹੋਵੇ, ਚਾਹੇ ਡੋਮੈਸਟਿਕ ਹੋਵੇ, ਕਮਰਸ਼ੀਅਲ ਹੋਵੇ, ਅਸੀਂ ਕਿਸੇ ਵੀ ਤਰ੍ਹਾਂ ਦੇ ਕੋਈ ਕੱਟ ਜਿਹੜੇ ਆ ਉਹ ਨਹੀਂ ਲਗਾਏ। ਸੋ ਇਹ ਰਿਕਾਰਡ ਸੀਗਾ ਬਿਜਲੀ ਦਾ ਅੱਜ ਤੱਕ ਬਿਜਲੀ ਸਪਲਾਈ ਦਾ। ਸੋ ਅਸੀਂ ਹੋਰ ਵੀ ਜਿਹੜੇ ਆ ਉਹ ਸੋਲਰ ਦੇ ਉੱਤੇ ਸਮਝੌਤੇ ਕਰ ਰਹੇ ਹਾਂ ਕਿ ਗ੍ਰੀਨ ਐਨਰਜੀ ਜਿਹੜੀ ਆ ਉਹ ਮਿਲੇ, ਕਿਉਂਕਿ ਥਰਮਲ ਦੇ ਵਿੱਚ ਕਾਫੀ ਪੋਲਿਊਸ਼ਨ ਵੀ ਅ, ਜਿਹੜੀ ਆ ਹੁੰਦੀ ਆ। ਸੋ ਅਸੀਂ ਗ੍ਰੀਨ ਐਨਰਜੀ ਦੇ ਉੱਤੇ ਜ਼ਿਆਦਾ ਜ਼ੋਰ ਦੇ ਰਹੇ ਹਾਂ ਔਰ ਜਿੱਥੇ ਨਵੇਂ ਗ੍ਰਿਡਸ ਦੀ ਲੋੜ ਆ, ਨਵੇਂ ਗ੍ਰਿਡ ਬਣਾਏ ਜਾ ਰਹੇ ਨੇ, ਜਿੱਥੇ ਕੋਈ ਅ, ਤਾਰਾਂ ਬਦਲਣ ਦੀ ਲੋੜ ਆ, ਟਰਾਂਸਫਾਰਮਰ ਦੀ ਲੋੜ ਆ, ਉਹ ਸਾਰੇ ਜਿਹੜੇ ਆ ਮੁਹੱਈਆ ਕਰਵਾਏ ਜਾ ਰਹੇ।
ਇੱਕ ਮੰਤਰੀ ਸਾਹਿਬ ਜਾਂ ਪੈਨ ਡਰਾਈਵ ਲੈ ਕੇ ਘੁੰਮ ਰਹੇ ਨੇ, ਕੀ ਲੱਗਦਾ ਕਿ ਸਿਆਸਤ ਕੀਤੀ ਜਾ ਰਹੀ ਹੈ ਪੈਨ ਡਰਾਈਵ ਲੈ ਕੇ?
ਨਹੀਂ, ਅੱਜ ਸਿਰਫ ਅੱਜ ਸਿਰਫ ਇਹਦੀ ਗੱਲ ਹੈ, ਉਹ ਉਹ ਕੁਝ ਨਹੀਂ ਹੈ ਉਹਨੇ।
ਨਹੀਂ, ਦੇਖ ਦੇਖੋ ਅਸੀਂ ਅਸੀਂ ਦੇਖੋ ਅ- ਸਾਡੇ ਤੋਂ ਤੁਸੀਂ ਸੜਕਾਂ ਬਣਵਾਓ, ਸਾਡੇ ਤੋਂ ਤੁਸੀਂ ਬਿਜਲੀ ਲਓ, ਸਾਡੇ ਤੋਂ ਤੁਸੀਂ ਸਕੂਲ ਬਣਵਾਓ, ਸਾਡੇ ਤੋਂ ਤੁਸੀਂ ਹਸਪੀਟਲ ਬਣਵਾਓ, ਅਸੀਂ ਡਿਵੈਲਪਮੈਂਟ ਵਾਸਤੇ ਆਏ ਆ। ਇਹ ਜਿਹੜੀਆਂ ਅ, ਗੱਲਾਂ ਨੇ, ਇਹਨਾਂ 'ਚ ਸਾਡਾ ਕੋਈ ਵਿਸ਼ਵਾਸ ਨਹੀਂ। ਅਸੀਂ ਤੇ ਡਿਵੈਲਪਮੈਂਟ ਸਿਆਸਤ ਸਿਆਸਤ ਤੇ ਅਸੀਂ ਕੋਈ ਸਿਆਸਤ ਨਹੀਂ ਕਰਦੇ।
ਮਨ ਲੱਗਦਾ ਸਿਆਸਤ ਸਿਆਸਤ ਕੀਤੀ ਜਾ ਰਹੀ ਹੈ ਪੈਨ ਡਰਾਈਵ ਲੈ ਕੇ।
ਅਸੀਂ ਜੋ ਵੀ ਕਰਦੇ ਆ, ਜੋ ਵੀ ਸਾਡਾ ਤੇ ਕਲੀਅਰ ਕੱਟ ਆ ਕਿ ਅਸੀਂ ਜਿਹੜੇ ਵਿਕਾਸ ਵਾਸਤੇ ਆਏ ਆ ਔਰ ਵਿਕਾਸ ਦੇ ਉੱਤੇ ਜ਼ੋਰ।
ਕੇਜਰੀਵਾਲ।
ਦੇਖੋ, ਕੱਲ ਇੱਥੇ ਹੁਸ਼ਿਆਰਪੁਰ ਦੇ ਵਿੱਚ ਆਏ ਸੀਗੇ ਔਰ ਅਸੀਂ ਘਰ ਘਰ ਰਾਸ਼ਨ ਜਿਹੜਾ ਉਹ ਮੁਹੱਈਆ ਕਰਵਾਵਾਂਗੇ। ਇਸ ਤੋਂ ਇਲਾਵਾ ਚਾਲੀ ਬਤਾਲੀ ਤਰ੍ਹਾਂ ਦੀਆਂ ਸਰਵਿਸਿਜ਼ ਨੇ, ਉਹ ਵੀ ਅਸੀਂ ਘਰ ਘਰ ਪਹੁੰਚਾ ਰਹੇ ਹਾਂ, ਕਿਉਂਕਿ ਘਰੋਂ ਹੀ ਲੋਕਾਂ ਨੂੰ ਬੜਾ ਮੁਸ਼ਕਲ ਹੁੰਦਾ ਹੈ ਟਾਈਮ ਜਿਹੜਾ ਆ ਉਹ ਕੱਢ ਕੇ ਦਫ਼ਤਰਾਂ ਦੇ ਵਿੱਚ ਜਾਣਾ। ਸੋ ਅਸੀਂ ਅ, ਕੋਸ਼ਿਸ਼ ਕਰ ਰਹੇ ਹਾਂ ਕਿ ਅ, ਕੋਈ ਇਹੋ ਜਿਹਾ ਅ, ਨੰਬਰ ਜਾਰੀ ਕੀਤਾ ਜਾਵੇ, ਲੋਕ ਉਹਦੇ ਉੱਤੇ ਨੰਬਰ ਤੇ ਡਾਇਲ ਕਰਕੇ ਜੋ ਵੀ ਕੰਮ ਉਹਨਾਂ ਨੂੰ ਹੈਗਾ, ਸਾਡੇ ਅਧਿਕਾਰੀ ਕਰਮਚਾਰੀ ਜਿਹੜੇ ਆ ਉਹ ਘਰ ਘਰ।
ਇੱਕ ਮੰਤਰੀ ਸਾਹਿਬ, ਮੇਰਾ ਲਾਸਟ ਸਵਾਲ ਹੈ, ਵਿਰੋਧ ਨੇ ਕੰਮ ਆਮ ਆਦਮੀ ਪਾਰਟੀ ਕਰ ਰਹੀ ਹੈ, ਪਰ ਚੀਕਾਂ ਕਿਉਂ ਵੱਜ ਰਹੀਆਂ ਨੇ?
ਤੁਸੀਂ ਖੜੇ ਗੋਲਾ ਚੀਕਾਂ ਦੇ ਵਿੱਚ।